ਸਤਿ ਸ਼੍ਰੀ ਅਕਾਲ, welcome to Bluebird Trivo. ਇਸ ਟਾਈਮ ਜੇ ਤੁਸੀਂ ਯੂਕੇ ਦਾ ਟੂਰਿਸਟ ਵੀਜ਼ਾ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਯੂਕੇ ਦੇ ਫੰਡਸ ਤੁਹਾਡੇ ਜਿਹੜੇ ਕਿਵੇਂ ਦੇ ਹੋਣੇ ਚਾਹੀਦੇ ਆ, ਜਿਹਦੇ ਬਾਰੇ ਗੱਲ ਕਰਾਂਗੇ। ਯੂਕੇ ਦਾ ਵੀਜ਼ਾ ਲੈਣਾ ਬਹੁਤ ਈਜ਼ੀ ਹੈ, ਡਿਫਿਕਲਟ ਨਹੀਂ ਹੈਗਾ। ਈਵਨ ਜੇ ਤੁਹਾਡਾ ਵੀਜ਼ਾ ਰਿਫਿਊਜ਼ ਹੋ ਜਾਂਦਾ, ਤੁਸੀਂ ਉਹਨੂੰ ਪ੍ਰੀ ਐਕਸ਼ਨ ਪ੍ਰੋਟੋਕਾਲ 'ਚ ਕੱਢ ਸਕਦੇ ਹੋ, ਵੀਜ਼ਾ ਅਪਰੂਵ ਹੋ ਕੇ ਆਉਂਦੇ ਨੇ। ਬਟ ਬਹੁਤ ਸੇ ਐਵੇਂ ਦੇ ਐਪਲੀਕੈਂਟ ਹੈ ਜਿਨ੍ਹਾਂ ਦਾ ਵੀਜ਼ਾ ਰਿਫਿਊਜ਼ ਹੋ ਜਾਂਦਾ, ਬਟ ਛੋਟੀ ਜਿਹੀ ਗਲਤੀਆਂ ਕਰਕੇ ਜਿਹੜੀ ਫੰਡਿੰਗ ਹੁੰਦੀ ਆ ਉਹਨਾਂ ਵਿੱਚ ਗਲਤੀਆਂ ਹੋ ਜਾਂਦੀਆਂ, ਫੰਡਸ ਵੀ ਵਧੀਆ ਹੁੰਦੇ ਨੇ। ਅੱਜ ਉਹ ਐਕਸਪਲੇਨ ਕਰਾਂਗਾ ਮੈਂ ਤੁਹਾਨੂੰ ਬੜੇ ਤਰੀਕੇ ਨਾਲ ਕਿ ਤੁਹਾਨੂੰ ਇੱਕ ਇੱਕ ਚੀਜ਼ ਸਮਝ ਆ ਜਾਏ, ਜਿਹਦੇ ਨਾਲ ਤੁਸੀਂ ਜੇ ਯੂਕੇ ਦਾ ਵੀਜ਼ਾ ਲੈਣਾ ਚਾਹੁੰਦੇ ਹੋ ਤਾਂ ਵੀਜ਼ਾ ਤੁਹਾਨੂੰ ਬਹੁਤ ਈਜ਼ੀ ਮਿਲ ਜਾਏ, ਤੁਹਾਨੂੰ ਪ੍ਰੋਬਲਮ ਨਾ ਆਏ। ਜੇ ਰਿਫਿਊਜ਼ ਹੋ ਜਾਏ ਤਾਂ ਪ੍ਰੀ ਐਕਸ਼ਨ ਪ੍ਰੋਟੋਕਾਲ ਪਾ ਦਿਓ, ਤਾਂ ਵੀ ਵੀਜ਼ਾ ਨਿਕਲ ਜਾਏਗਾ। ਬਸ ਇਸ ਚੀਜ਼ ਦਾ ਧਿਆਨ ਰੱਖਿਓ। ਸਭ ਤੋਂ ਪਹਿਲਾਂ ਤੁਸੀਂ ਆਪਣੀ ਜਿਹੜੀ ਇਨਕਮ ਹੈ ਉਹਦੇ ਡਾਕੂਮੈਂਟ ਜਿਹੜੇ ਨੇ ਉਹ ਆਪਣੇ ਸਾਹਮਣੇ ਰੱਖ ਲਓ ਕਿ ਤੁਹਾਡਾ ਮੰਥਲੀ ਇਨਕਮ ਕਿੰਨੀ ਆ ਰਹੀ ਹੈ। ਉਹਨੂੰ ਆਪਣੀ ਆਈਟੀਆਰ ਦੇ ਨਾਲ ਮੈਚ ਕਰ ਲਓ। ਮੰਨ ਲਓ ਕਿ ਤੁਸੀਂ ਸੈਲਰੀ ਲੈ ਰਹੇ ਹੋ ਹਰ ਮਹੀਨੇ ਚਾਲੀ ਹਜ਼ਾਰ ਰੁਪਇਆ, ਤੇ ਤੁਸੀਂ ਸਿੰਪਲ ਕੈਲਕੂਲੇਸ਼ਨ ਹੈ ਕਿ ਬਾਰਾਂ ਮਹੀਨਿਆਂ 'ਚ ਤੇ ਤੁਹਾਨੂੰ ਕਿੰਨੀ ਇਨਕਮ ਹੋਏਗੀ, ਉਹ ਲਗਭਗ ਚਾਰ ਲੱਖ ਅੱਸੀ ਹਜ਼ਾਰ ਰੁਪਇਆ ਤੁਹਾਡੀ ਬਣਦੀ ਹੈ ਸਾਲ ਦੀ। ਤੁਹਾਡੀ ਆਈਟੀਆਰ ਚਾਰ ਲੱਖ ਅੱਸੀ ਹਜ਼ਾਰ ਦੀ ਹੋਣੀ ਚਾਹੀਦੀ ਹੈ। ਬਟ ਜੇ ਆਈਟੀਆਰ ਜ਼ਿਆਦਾ ਹੈ ਤੇ ਨਾਲ ਫਿਰ ਇੱਕ ਇਨਕਮ ਸੋਰਸ ਵੀ ਹੋਰ ਹੋਣਾ ਚਾਹੀਦਾ, ਭਾਵੇਂ ਉਹ ਇਨਸੈਂਟਿਵ ਆ ਰਿਹਾ ਹੋਵੇ, ਭਾਵੇਂ ਉਹ ਰੈਂਟ ਆ ਰਿਹਾ ਹੋਵੇ, ਭਾਵੇਂ ਐਗਰੀਕਲਚਰ ਤੋਂ ਆ ਰਿਹਾ ਹੋਵੇ, ਯਾਨੀ ਉਹਦੇ ਪ੍ਰੂਫ ਨਾਲ ਉਹਦੇ ਹੋਣੇ ਚਾਹੀਦੇ ਨੇ। ਤੁਸੀਂ ਪ੍ਰੂਫ ਨਾਲ ਉਹ ਲਾਓ, ਆਈਟੀਆਰ ਦੇ ਨਾਲ ਉਹਨੂੰ ਮੈਚ ਕਰਕੇ ਲਾਓ, ਤੁਹਾਡੇ ਇਨਕਮ ਜਿਹੜੀ ਹੈ ਜਸਟੀਫਾਈ ਹੋਊਗੀ, ਕਿਉਂਕਿ ਬਹੁਤ ਰਿਫਿਊਜ਼ਲ ਸਿਰਫ ਇਨਕਮ ਜਸਟੀਫਾਈ ਨਾ ਕਰਨ ਕਰਕੇ ਹੋ ਜਾਂਦੇ ਨੇ। ਹੁਣ ਇਸ ਤੋਂ ਬਾਅਦ ਨੈਕਸਟ ਸਟੈਪ ਜਿਹੜਾ ਉਹ ਹੈ ਤੁਹਾਡੀ bank statement, ਕਿ bank statement ਜਿਹੜੀ ਹੈ ਉਹਦੇ ਵਿੱਚ ਵੀ ਤੁਹਾਡੀ ਇਨਕਮ ਜਿਹੜੀ ਹੈ ਸੇਮ ਆ ਰਹੀ ਹੋਵੇ। ਤੁਸੀਂ ਚਾਲੀ ਹਜ਼ਾਰ ਮਹੀਨਾ ਲੈ ਰਹੇ ਹੋ, ਮੈਂ ਜੋ ਐਗਜ਼ਾਮਪਲ ਦਿੱਤਾ, ਉਹ ਤੁਹਾਡੇ ਸਟੇਟਮੈਂਟ ਦੇ ਵਿੱਚ ਵੀ ਚਾਲੀ ਹਜ਼ਾਰ ਰੁਪਇਆ ਮੰਥਲੀ ਦਿਸ ਰਿਹਾ ਹੋਏ ਕਿ ਇਹ ਸੈਲਰੀ ਆ ਰਹੀ ਹੈ। ਉਹਦੀ ਸੈਲਰੀ ਸਲਿੱਪ ਤੁਹਾਡੇ ਕੋਲ ਹੋਣ, ਜੈਨੂਅਨ ਹੋਣੀ ਚਾਹੀਦੀ, ਐਡਿਟ ਨਹੀਂ ਕਰਨੀ ਹੈ। ਕਈ ਲੋਕ ਐਡਿਟ ਕਰ ਦਿੰਦੇ ਆ ਕਿ ਵੀਜ਼ਾ ਲੈ ਲਾਂਗੇ, ਉੱਥੇ ਰਿਫਿਊਜ਼ ਹੋ ਕੇ ਆ ਜਾਂਦਾ। ਉਸ ਤੋਂ ਬਾਅਦ ਜਦੋਂ ਪ੍ਰੀ ਐਕਸ਼ਨ ਪ੍ਰੋਟੋਕਾਲ ਪਾਉਂਦੇ ਨੇ ਤਾਂ ਉਹ ਬੈਨ ਹੋ ਕੇ ਆ ਜਾਂਦਾ, ਕਿਉਂਕਿ ਪ੍ਰੀ ਐਕਸ਼ਨ ਪ੍ਰੋਟੋਕਾਲ ਦੇ ਵਿੱਚ ਉਹ ਡੈਫੀਨਿਟਲੀ ਬੈਂਕ ਦੇ ਨਾਲ ਕੰਟੈਕਟ ਕਰਦੇ ਹੀ ਕਰਦੇ ਨੇ ਤੁਹਾਡੀ ਸਟੇਟਮੈਂਟ ਚੈੱਕ ਕਰਨ ਲਈ, ਤੇ ਪ੍ਰੀ ਐਕਸ਼ਨ ਪ੍ਰੋਟੋਕਾਲ ਦੇ ਵਿੱਚ ਬੈਨ ਲੱਗ ਕੇ ਆਉਣਾ ਹੀ ਆਉਣਾ ਫਿਰ ਉਸ ਤੋਂ ਬਾਅਦ। ਤੇ ਇਸ ਕਰਕੇ ਫੇਕ ਡਾਕੂਮੈਂਟ ਲਾਏ ਨੇ ਤੇ ਪ੍ਰੀ ਐਕਸ਼ਨ ਪ੍ਰੋਟੋਕਾਲ ਜ਼ਿੰਦਗੀ 'ਚ ਗਲਤੀ ਨਾਲ ਵੀ ਅਪਲਾਈ ਨਾ ਕਰੋ, ਅਦਰਵਾਈਜ਼ ਤੁਹਾਨੂੰ ਬੈਨ ਲੱਗ ਕੇ ਆਏਗਾ। ਤੁਸੀਂ ਕ੍ਰੈਡਿਟ ਦੇਖਣੇ ਆ ਹੁਣ ਕਿ ਤੁਹਾਡੀ ਜਿਹੜੀ ਜੌਬ ਹੈ, ਸੈਲਰੀ ਸੇਮ ਆ ਰਹੀ ਹੈ। Then after ਜਿਹੜੀ ਤੁਹਾਡਾ ਅਦਰ ਸੋਰਸ ਆਫ ਇਨਕਮ ਹੈ ਉਹਦੀ ਪੇਮੈਂਟ ਕਿੱਥੇ ਆ ਰਹੀ ਹੈ, ਉਹ ਵੀ ਸੇਮ ਅਕਾਊਂਟ 'ਚ ਆ ਸਕਦੀ ਹੈ ਜਾਂ ਕਿਸੇ ਹੋਰ ਅਕਾਊਂਟ 'ਚ ਆ ਰਹੀ ਹੈ ਤਾਂ ਉਹ ਨਾਲ ਦਿਖਾਓ। ਇਸ ਤੋਂ ਇਲਾਵਾ ਤੁਹਾਡੇ ਅਕਾਊਂਟ ਦੇ ਵਿੱਚ ਕੋਈ ਵੀ ਪੇਮੈਂਟ ਨਹੀਂ ਆਉਣੀ ਚਾਹੀਦੀ। ਤੁਹਾਡੇ ਅਕਾਊਂਟ ਦੇ ਵਿੱਚ ਸਿਰਫ ਤੁਹਾਡਾ ਜਿਹੜਾ ਇੰਟਰਸਟ ਆ ਰਿਹਾ ਉਹ ਕ੍ਰੈਡਿਟ ਹੋ ਸਕਦਾ, ਇਸ ਤੋਂ ਇਲਾਵਾ ਕੁਝ ਵੀ ਨਾ ਹੋਵੇ। ਜੇ ਕੋਈ ਪੇਮੈਂਟ ਆ ਰਹੀ ਹੈ ਤਾਂ ਉਹਦਾ ਪੱਕਾ ਬਿੱਲ ਤੁਹਾਡੇ ਕੋਲ ਹੋਣਾ ਚਾਹੀਦਾ, ਤੁਹਾਨੂੰ ਉਹਦਾ ਰੀਜ਼ਨ ਦੇਣਾ ਪਏਗਾ ਕਿ ਕਿੱਥੋਂ ਪੇਮੈਂਟ ਆਈ ਹੈ। ਜਸਟ ਉਹਨੂੰ ਜਿਹੜਾ ਕ੍ਰੈਡਿਟ ਪਾਰਟ ਨੂੰ ਦੇਖ ਲਓ। ਇਹਦੇ ਨਾਲ ਨਾਲ ਹੁਣ ਸੈਕਿੰਡ ਗਲਤੀ ਕਈ ਲੋਕ ਕੀ ਕਰ ਜਾਂਦੇ ਕਿ ਕ੍ਰੈਡਿਟ ਬਹੁਤ ਵਧੀਆ ਨੇ, ਸਹੀ ਤਰੀਕੇ ਨਾਲ ਜਸਟੀਫਾਈ ਹੋ ਰਹੇ ਨੇ, ਬਟ ਨਾਲ ਦੀ ਨਾਲ ਜਿਹੜੇ ਡੈਬਿਟਸ ਨੇ ਉਹ ਬਹੁਤ ਜ਼ਿਆਦਾ ਹੋ ਜਾਂਦੇ ਆ।
ਤੁਸੀਂ ਚਾਲੀ ਹਜ਼ਾਰ ਮਹੀਨਾ ਕਮਾ ਰਹੇ ਹੋ, ਪਰ ਤੁਹਾਡੇ ਡੈਬਿਟ ਜਿਹੜੇ ਆ ਉਹ ਵੀ ਤੀਹ ਹਜ਼ਾਰ ਤੱਕ ਜਾ ਰਹੇ ਆ। ਤੁਸੀਂ ਮੰਥਲੀ ਕਮਾ ਰਹੇ ਹੋ ਦਸ ਹਜ਼ਾਰ ਰੁਪਇਆ, ਯਾਨੀ ਤੁਹਾਡੀ ਸੇਵਿੰਗ ਦਸ ਹਜ਼ਾਰ ਹੈ, ਤਾਂ ਤੁਸੀਂ ਯੂਕੇ ਕਿਵੇਂ ਘੁੰਮੋਗੇ? ਕਿਉਂਕਿ ਯੂਕੇ ਘੁੰਮਣ ਵਾਸਤੇ ਤੁਹਾਨੂੰ ਐਟਲੀਸਟ ਦੋ ਲੱਖ ਰੁਪਇਆ ਚਾਹੀਦਾ। ਦੋ ਲੱਖ ਦਸ ਹਜ਼ਾਰ ਮੰਥਲੀ ਸੇਵ ਕਰਕੇ ਜੇ ਉਹਦੀ ਕਮਾਉਣ ਦੀ ਗੱਲ ਕਰੀਏ ਤਾਂ ਐਟਲੀਸਟ ਵੀਹ ਮਹੀਨੇ ਚਾਹੀਦੇ ਆ। ਵੀਜ਼ਾ ਅਫਸਰ ਉਸੇ ਪੁਆਇੰਟ ਨੂੰ ਦੇਖਦੇ ਹੋਏ ਤੁਹਾਡਾ ਵੀਜ਼ਾ ਜਿਹੜਾ ਰਿਫਿਊਜ਼ ਕਰ ਦਿੰਦਾ। ਉਸ ਤੋਂ ਬਾਅਦ ਵੀਜ਼ਾ ਰਿਜ਼ਲਟ ਜਿਹੜੇ ਆ ਨੈਗੇਟਿਵ ਹੋ ਜਾਂਦਾ, ਤਾਂ ਉਹਨੂੰ ਪ੍ਰੀ ਐਕਸ਼ਨ ਪ੍ਰੋਟੋਕਾਲ ਤੇ ਜਾ ਕੇ ਵੀ ਜਿਹੜਾ ਚੈਲੰਜ ਕਰਨਾ ਮੁਸ਼ਕਿਲ ਹੁੰਦਾ। ਇਸ ਕਰਕੇ ਆਪਣੀ ਫਾਈਲ ਤੇ ਚਾਰ ਤੋਂ ਪੰਜ ਮਹੀਨੇ ਲਾ ਦਿਓ। ਤੁਹਾਡਾ ਜਿਹੜਾ ਮੰਥਲੀ ਡੈਬਿਟ ਆ ਉਹ ਦਸ ਹਜ਼ਾਰ ਤੋਂ ਜ਼ਿਆਦਾ ਨਾ ਹੋਵੇ, ਕ੍ਰੈਡਿਟ ਬਿਲਕੁਲ ਕਲੀਅਰ ਹੋਣ, ਸੈਲਰੀ ਤੇ I T R ਆਪਸ 'ਚ ਮੈਚ ਕਰਦੇ ਹੋਣ ਇਨਕਮ ਦੇ ਨਾਲ, then ਕੋਈ ਪ੍ਰੋਬਲਮ ਨਹੀਂ ਹੈ। ਉਸ ਤੋਂ ਬਾਅਦ ਜਸਟ ਟਰੈਵਲ ਪਲਾਨ ਬਣਾਉਣਾ, ਹੋਟਲ ਬੁਕਿੰਗਸ ਦਿਖਾਣੀਆਂ ਨੇ, ਤੁਸੀਂ ਆਪਣਾ ਵੀਜ਼ਾ ਅਪਲਾਈ ਕਰ ਸਕਦੇ ਹੋ, ਵੀਜ਼ਾ ਮਿਲ ਜਾਂਦਾ। ਉਮੀਦ ਕਰਦਾ ਇਨਫੋਰਮੇਸ਼ਨ ਤੁਹਾਡੇ ਲਈ ਕਾਫੀ ਕੰਮ ਦੀ ਹੋਏਗੀ। ਬਹੁਤ ਸ਼ਾਰਟ ਦੇ ਵਿੱਚ ਚੀਜ਼ ਸਮਝਾਈ ਹੈ ਤੇ ਮੈਨੂੰ ਉਮੀਦ ਹੈ ਤੁਹਾਨੂੰ ਇੱਕ ਇੱਕ ਚੀਜ਼ ਸਮਝ ਆ ਗਈ ਹੋਏਗੀ। ਤੇ ਐਵੇਂ ਦੀ ਹੋਰ ਵੀਡੀਓਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਮਿਲਦੇ ਹਾਂ ਫਿਰ ਇੱਕ ਨਵੀਂ ਵੀਡੀਓ। ਸਤਿ ਸ਼੍ਰੀ ਅਕਾਲ।